ਪਿਛਲੇ ਦਿਨੀਂ ਜਿੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ, ਉੱਥੇ ਹੀ ਅਗਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੇ 75 ਦੇ ਕਰੀਬ ਜਿਹੜੇ ਪਿੰਡ ਨੇ, ਉਹ ਇਸ ਟਾਈਮ ਜਲਥਲ ਹੋ ਚੁੱਕੇ ਨੇ। ਜਿੱਥੇ ਗੱਲ ਕੀਤੀ ਜਾਵੇ ਅਜਨਾਲੇ ਦੀ, ਤੇ ਅਜਨਾਲੇ ਦੇ ਵਿੱਚ ਜਿਹੜੇ ਇਸ ਟਾਈਮ ਹਾਲਾਤ ਨੇ, ਉਹ ਕਾਫੀ ਸੰਵੇਦਨਸ਼ੀਲ ਨੇ, ਕਾਫੀ ਜਿਹੜੇ ਨੇ ਮਾੜੇ ਹਾਲਾਤ ਨੇ। ਪਾਣੀ ਜਿਹੜਾ ਉਹ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਭਰ ਚੁੱਕਾ ਹੈ ਔਰ ਲੋਕ ਜਿਹੜੇ ਨੇ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਸੁਰੱਖਿਅਤ ਥਾਵਾਂ ਤੇ ਆਉਣਾ ਨਹੀਂ ਚਾਹੁੰਦੇ। ਉੱਥੇ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਮੈਡਮ Sakshi Sahani ਵੱਲੋਂ ਵੀ ਜਿਹੜੇ ਲੋਕਾਂ ਨੂੰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਸੀ, ਜਦ ਬਾਹਰ ਦੇ ਹਾਲਾਤ ਜਿਹੜੇ ਆਉਣ ਦੇ ਬਣ ਰਹੇ ਸੀ, ਪਰ ਉੱਥੇ ਹੀ ਲੋਕਾਂ ਨੂੰ ਮੈਡਮ DC ਅਤੇ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ SSP Manminder Singh ਹਨੀ, ਉਹਨਾਂ ਵੱਲੋਂ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਜਿਹੜਾ ਬਾੜ੍ਹ ਜਿਹੜੀ ਹੈ ਉਹ ਇੱਥੇ ਪਿੰਡਾਂ ਦੇ ਵਿੱਚ ਆ ਸਕਦੀ ਹੈ, ਬਾਹਰ ਦਾ ਪਾਣੀ ਜਿਹੜਾ ਉਹ ਇੱਥੇ ਆ ਸਕਦਾ ਹੈ, ਤੁਸੀਂ ਇੱਥੋਂ ਨਿਕਲ ਕੇ ਸੁਰੱਖਿਅਤ ਥਾਵਾਂ ਜਿਹੜੀਆਂ ਨੇ ਪ੍ਰਸ਼ਾਸਨ ਵੱਲੋਂ ਨਿਰਧਾਰਿਤ ਕੀਤੀਆਂ ਗਈਆਂ ਨੇ, ਤੁਹਾਨੂੰ ਉੱਥੇ ਲੈ ਚੱਲਦੇ ਹਾਂ। ਪਰ ਲੋਕ ਜਿਹੜੇ ਸੀ ਆਪਣੇ ਘਰ-ਬਾਰ ਨੂੰ ਛੱਡ ਕੇ, ਆਪਣੇ ਡੰਗਰ ਮਾਲ ਨੂੰ ਛੱਡ ਕੇ ਜਿਹੜਾ ਘਰੋਂ ਬਾਹਰ ਨਹੀਂ ਆਉਣਾ ਚਾਹੁੰਦੇ ਸੀ। ਪਰ ਹੁਣ ਕੰਡੀਸ਼ਨ ਇਹ ਬਣ ਚੁੱਕੀ ਆ ਕਿ ਜੋ ਹਾਲਾਤ ਨੇ, ਜਿੱਥੇ NDRF ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ, BSF ਦੀਆਂ ਟੀਮਾਂ ਨੂੰ ਜਿਹੜਾ ਹੈ ਮੋਰਚਾ ਸੰਭਾਲਣਾ ਪਿਆ ਹੈ। ਹਾਲਾਤ ਇਸ ਤਰ੍ਹਾਂ ਦੇ ਬੇਕਾਬੂ ਹੋ ਚੁੱਕੇ ਨੇ। ਅੰਮ੍ਰਿਤਸਰ ਦੇ ਜਿਹੜੇ ਨਜ਼ਦੀਕੀ ਪਿੰਡ ਨੇ, ਚਾਹੇ ਉਹ ਅਜਨਾਲੇ ਦੀ ਗੱਲ ਹੋਵੇ, ਚਾਹੇ ਰਮਦਾਸ, ਡੇਰਾ ਬਾਬਾ ਨਾਨਕ ਦੀ ਗੱਲ ਹੋਵੇ, ਤਾਂ ਇਸ ਟਾਈਮ ਪੂਰੇ ਇਹ ਪਿੰਡ ਜਿਹੜੇ ਨੇ ਜਲਮਗਨ ਹੋ ਚੁੱਕੇ ਨੇ। ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਸਭ ਤੋਂ ਪਹਿਲੇ ਦਿਖਾਈਆਂ ਨੇ, ਡੇਰਾ ਬਾਬਾ ਨਾਨਕ ਤੇ ਰਮਦਾਸ ਦੀਆਂ ਤਸਵੀਰਾਂ ਨੇ, ਔਰ ਹੁਣ ਜਿਹੜੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਉਹ ਤਸਵੀਰਾਂ ਜਿਹੜੀਆਂ ਨੇ ਅਜਨਾਲਾ ਪਿੰਡ ਦੀਆਂ ਨੇ, ਜਿੱਥੇ ਕੱਲ੍ਹ ਤੱਕ ਪਾਣੀ ਦਾ ਪੱਧਰ ਜਿਹੜਾ ਕੁਛ ਹੱਦ ਤੱਕ ਨੀਵਾਂ ਸੀ ਤੇ ਔਰ ਅੱਜ ਇਹ ਪਾਣੀ ਦਾ ਪੱਧਰ ਜਿਹੜਾ ਹੈ ਉਹ ਉੱਚਾ ਹੋ ਚੁੱਕਿਆ ਹੈ। ਪਾਣੀ ਦੀ ਗੱਲ ਕਰੀਏ ਤਾਂ ਪਾਣੀ ਇਸ ਟਾਈਮ ਲੋਕਾਂ ਦੇ ਘਰਾਂ ਦੇ ਵਿੱਚ 7 ਤੋਂ 8 ਫੁੱਟ ਤੱਕ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਾ ਹੈ। ਲੋਕ ਜਿਹੜੇ ਪਹਿਲੀ ਮੰਜ਼ਿਲ ਤੱਕ ਹੀ ਸੀਮਿਤ ਸੀ, ਉਹ ਹੁਣ ਆਪਣੇ ਘਰਾਂ ਦੀ ਦੂਸਰੀ ਮੰਜ਼ਿਲਾਂ ਤੇ ਜਾ ਕੇ, ਆਪਣੇ ਘਰਾਂ ਦੀਆਂ ਛੱਤਾਂ ਤੇ ਜਾ ਕੇ ਉਹ ਬੈਠੇ ਹੋਏ ਨੇ। ਉੱਥੇ ਹੀ ਅੰਮ੍ਰਿਤਸਰ ਦੇ DC madam ਵੱਲੋਂ ਪਹਿਲੇ ਦਿਨ ਤੋਂ ਹੀ ਜਿਹੜਾ ਵਾ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਹੋਇਆ ਸੀ। ਲੋਕਾਂ ਨੂੰ ਬਾਰ-ਬਾਰ ਜਿਹੜਾ ਉਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਸਾਡੇ ਨਾਲ ਚੱਲੋ, ਔਰ ਰਾਹਤ ਕਾਰਿਆਂ ਦਾ ਵੀ ਉਹਨਾਂ ਵੱਲੋਂ ਖੁਦ ਕਮਾਨ ਜਿਹੜੀ ਉਹ ਸੰਭਾਲੀ ਹੋਈ ਆ। ਖੁਦ ਉਹ ਪਾਣੀ ਦੇ ਵਿੱਚ ਜਿਹੜੇ ਨੇ ਉਤਰ ਕੇ ਲੋਕਾਂ ਦੇ ਨਾਲ ਰਾਬਤਾ ਆਪਣਾ ਕਾਇਮ ਕਰ ਰਹੇ ਸੀ। ਉੱਥੇ ਹੀ ਅੱਜ ਇੱਕ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਜਿਹੜੇ ਨੇ, ਉਹਨਾਂ ਵੱਲੋਂ ਮੈਡਮ DC ਦਾ, ਮੈਡਮ Sakshi Sahani ਜੀ ਦਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ, ਉਹਨਾਂ ਦੀ ਤਾਰੀਫ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਉਹਨਾਂ ਵੱਲੋਂ ਇਹ ਆਪਣੀ ਜ਼ਿੰਮੇਵਾਰੀ ਜਿਹੜੀ, ਆਪਣੀ ਡਿਊਟੀ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਉਹ ਖੁਦ ਉਹ ਦਫ਼ਤਰ ਦੇ ਵਿੱਚ ਬਹਿ ਕੇ ਆਪਣੇ ਜਿਹੜੀ ਟੀਮ ਹੈ, ਉਹਨਾਂ ਕੋਲੋਂ ਕੰਮ ਨਹੀਂ ਕਰਵਾ ਰਹੇ, ਉਹ ਖੁਦ ਮੈਦਾਨ ਦੇ ਵਿੱਚ ਉਤਰ ਕੇ ਆਪ ਖੁਦ ਉਹ ਜਿਹੜੇ ਨੇ ਲੋਕਾਂ ਨੂੰ ਜਾ ਕੇ ਮਿਲ ਰਹੇ ਨੇ, ਉਹਨਾਂ ਨੂੰ ਰੈਸਕਿਊ ਕਰਵਾ ਰਹੇ ਨੇ ਔਰ ਉਹਨਾਂ ਨੂੰ ਅਗਰ ਕੋਈ ਕਿਸੇ ਚੀਜ਼ ਦੀ ਜ਼ਰੂਰਤ ਹੈ, ਰਾਸ਼ਨ ਸਮੱਗਰੀ ਦੀ ਅਗਰ ਜ਼ਰੂਰਤ ਹੈ ਤਾਂ ਉਹਨਾਂ ਨੂੰ ਰਾਸ਼ਨ ਸਮੱਗਰੀ ਮੁਹੱਈਆ ਕਰਵਾ ਰਹੇ ਨੇ। ਉਹਨਾਂ ਨੂੰ ਦਵਾਈਆਂ ਤੱਕ ਜਿਹੜੀਆਂ ਨੇ ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਡੰਗਰ ਜਿਹੜੇ ਨੇ ਉਹਨਾਂ ਦੇ ਲਈ ਚਾਰਾ ਵੀ ਜਿਹੜਾ ਉਹ ਪਹੁੰਚਾਇਆ ਜਾ ਰਿਹਾ ਹੈ। ਖੁਦ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜਿੱਥੇ DC madam ਵੱਲੋਂ ਜਿਹੜਾ ਲੋਕਾਂ ਦੇ ਨਾਲ ਰਾਬਤਾ ਰੱਖਿਆ ਜਾ ਰਿਹਾ ਹੈ, ਉੱਥੇ ਹੀ ਨਾਲ ਹੀ ਅੰਮ੍ਰਿਤਸਰ ਦਿਹਾਤੀ ਦੇ SSP Manminder Singh ਹੋਣਾਂ ਵੱਲੋਂ ਵੀ ਜਿਹੜਾ ਵੈ ਉਹ ਮੈਡਮ DC ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਜਿਹੜਾ ਹੈ ਲੋਕਾਂ ਦੇ ਲਈ ਜਿਹੜੇ ਕੰਮ ਉਹ ਕੀਤੇ ਜਾ ਰਹੇ ਨੇ। ਲੋਕ ਜਿਹੜੇ ਨੇ ਜ਼ਿਆਦਾ ਪਰੇਸ਼ਾਨ ਨਾ ਹੋਣ, ਇਸ ਕਰਕੇ ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਹੈ ਜਾਂ ਲੋਕਾਂ ਨੂੰ ਰੈਸਕਿਊ ਕਰਨਾ ਹੈ, ਉਹ ਬਿਲਕੁਲ ਜਿਹੜੇ ਨੇ ਅੰਮ੍ਰਿਤਸਰ ਦੀ ਦਿਹਾਤੀ ਪੁਲਿਸ ਹੈ, ਉਹ ਵੀ ਉਹਨਾਂ ਵੱਲੋਂ ਵੀ ਜਿਹੜਾ ਪਹਿਲੇ ਦਿਨ ਤੋਂ ਹੀ ਮੋਰਚਾ ਸੰਭਾਲਿਆ ਗਿਆ ਸੀ ਔਰ ਖੁਦ ਉਹ Ground 0 ਤੇ ਪਹਿਲੇ ਦਿਨ ਤੋਂ ਹੀ ਉਤਰੇ ਹੋਏ ਨੇ। ਲੋਕਾਂ ਵੱਲੋਂ ਮੈਡਮ DC ਦੀ ਜਿਹੜੀ ਸਰਾਹਨਾ, ਜਿਹੜਾ ਉਹਨਾਂ ਨੂੰ ਜਿਹੜਾ ਪਿਆਰ ਹੈ ਉਹ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖਦੇ ਰਹੋ Punjab Bharat Times. Dera Baba Nanak Ramdas ਤੋਂ ਪਲ ਪਲ ਦੀ ਜਿਹੜੀ ਰਿਪੋਰਟ ਹੈ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਉਹ ਸਾਡੇ ਸਹਿਯੋਗੀ ਪੱਤਰਕਾਰ ਮਨਦੀਪ ਕੌਰ, ਉਹਨਾਂ ਵੱਲੋਂ ਜਿਹੜੀ ਹੈ ਤਾਂ ਸਮੇਂ-ਸਮੇਂ ਤੇ ਰਿਪੋਰਟ ਜਿਹੜੀ ਹੈ, ਜਾਣਕਾਰੀ ਉਹ ਸਾਂਝਾ ਕੀਤੀ ਜਾ ਰਹੀ।
NDRF ਦੀ ਟੀਮ ਆਈ ਸੀ ਨਾਲ ਸਾਡੇ।
ਇਹ ਆਉਣਾ ਨਹੀਂ ਚਾਹੁੰਦੇ?
ਇਹ ਨਹੀਂ ਆਉਣਾ ਚਾਹੁੰਦੇ, ਚੋਰੀ ਦਾ ਡਰ ਆ। ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ।
ਚੱਲ ਪਾਓ।
ਆ ਜਾਓ ਜਥੇਦਾਰ ਜੀ।
ਚੱਲ ਪਾਓ।
ਬਿਠਾ ਲਾਂਗੇ ਇਹਨਾਂ ਨੂੰ।
ਆ ਜਾਓ, ਮਗਰ ਆ ਜਾਓ।
ਹਾਂਜੀ, ਹਾਂਜੀ। ਨਹੀਂ ਤਾਂ ਤੁਸੀਂ ਚੱਲ ਪਾਓ। ਨਹੀਂ, ਨਹੀਂ,
ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ।
ਓਹੋ।
ਸੱਚੀ ਗੱਲ ਜੀ।
ਨਹੀਂ।
ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਾਓ, ਤੁਹਾਡੇ ਸਮਾਨ ਨੂੰ ਕੁਝ ਨਹੀਂ ਹੁੰਦਾ।
ਨਹੀਂ, ਪਤਾ ਕੀ ਬੇਟਾ, ਸਾਡੇ ਇੱਥੇ ਨਾ, ਮੈਂ ਥੋੜਾ ਜਾਣਾ ਪਿੱਛੇ, ਫਿਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ। ਚੋਰ ਬੜੇ ਨੇ, ਸਮਾਨ ਬੜਾ
ਥੋੜਾ ਜਾਂਦੇ ਹੁੰਦੀ ਜ਼ਿਆਦਾ।
ਨਹੀਂ, ਕੋਈ ਲੇਡੀਜ਼ ਹੈਗੀ ਆ ਵਿੱਚ? ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ।
ਨਹੀਂ, ਜੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ। ਲੇਡੀਜ਼ ਨੂੰ ਤਾਂ ਭੇਜ ਹੀ ਦਿਓ। ਕਿੰਨੇ ਲੋਕ ਹੈਗੇ ਉੱਥੇ?
ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇੰਨੇ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ, ਇਹ ਦੋ ਦੋ ਇੱਕ ਜੀ ਰਹਿ ਗਏ ਇੱਥੇ।
ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ ਲੈ ਜਾਂਦੇ।
ਇਹ ਦੋ
ਨਹੀਂ, ਪਾਣੀ ਸਾਡੇ ਕੋਲ ਹੈਗਾ ਜੀ।
ਪਾਣੀ ਹੈਗਾ? ਕਿਸ ਚੀਜ਼ ਦੀ ਲੋੜ ਹੈ? ਮੈਡੀਸਿਨ?
ਲੋੜ ਦੀ ਦਰਸ਼ਨ ਦੇ ਗਏ।
ਮੈਡੀਕਲ ਕਿੱਟ।
ਮੈਂ ਬੜੀ ਛੇਤੀ ਫਰਿਆਦ ਕਰਨ ਡਿਆ ਰੱਬ ਨੂੰ ਵੀ।
ਨਹੀਂ, ਨਹੀਂ ਬਾਬਾ ਜੀ, ਪਲੀਜ਼, ਸਾਡਾ ਫਰਜ਼ ਹੈਗਾ।
ਨਹੀਂ, ਬਹੁਤ ਵਧੀਆ, ਬਹੁਤ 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 ਧੰਨਵਾਦ।
ਨਹੀਂ, ਨਹੀਂ, ਸਾਡਾ ਫਰਜ਼ ਹੈਗਾ ਜੀ ਬਾਬਾ ਜੀ।
ਵੱਡੀਆਂ ਵੱਡੀਆਂ ਉਮਰਾਂ ਦੇ ਤੇ ਤੁਹਾਡੇ ਵਰਗੇ ਬੱਚੇ ਹੋਰ ਪੈਦਾ ਕਰਨ।
ਨਹੀਂ, ਨਹੀਂ, ਬਸ thank you. ਮੇਰੀ ਬਟ ਹੁਣ ਵੀ ਇਹੀ ਰਿਕੁਐਸਟ ਹੈ ਕਿ ਤੁਸੀਂ ਚੱਲ ਪਾਓ, ਕੁਛ ਨਹੀਂ ਹੁੰਦਾ ਹੈ, SSP ਸਾਹਿਬ ਦੀ ਫੋਰਸ ਹੈਗੀ ਹੈ, ਕੁਛ ਨਹੀਂ ਹੁੰਦਾ। ਤੇ ਕੋਈ ਲੈ ਜਾਓ ਜੇ
ਤੁਸੀਂ ਇੱਕ ਅੱਧਾ ਬੰਦਾ ਰਹਿ ਦਿਓ, ਤਾਂ ਬਾਕੀ ਜਿਹੜੀ ਲੇਡੀਜ਼ ਹੈ, ਜਿਹੜੀਆਂ ਲੇਡੀਜ਼ ਹੈ।
ਪਿੱਛੇ ਕੋਈ ਦਿੱਕਤ ਨਹੀਂ ਹੈਗੀ? ਮੇਰੀ ਬੇਨਤੀ ਹੈ ਵੀ ਪਿੱਛੇ ਤੇ ਨਹੀਂ ਕੋਈ ਦਿੱਕਤ ਹੈਗੀ?
ਨਹੀਂ, ਪਿੱਛੇ ਕੋਈ ਨਹੀਂ। ਨਹੀਂ, ਪਿੱਛੋਂ ਪਾਣੀ ਪੂਣੀ ਤੇ ਨਹੀਂ ਨਾ ਕੋਈ ਦਿੱਕਤ ਹੈਗੀ?
ਨਹੀਂ, ਜ਼ਿਆਦਾ ਤੇ ਨਹੀਂ ਆ।
ਕੋਈ ਗੱਲ ਨਹੀਂ, ਪਾਣੀ ਜਿਹੜਾ ਹੈਗਾ ਨਾ ਜੀ ਆਪਣਾ ਉਹ ਪਾਣੀ ਲੰਘ ਗਿਆ ਆ।
ਇਹ ਲੱਤ 2-2.5 ਫੁੱਟ ਥਾਂ ਉਤਰ ਗਿਆ ਉਦਾਂ ਪਾਣੀ।
ਪਾਣੀ ਉਤਰ ਫਸਲ ਹੁਣ ਜਿਹੜੀ ਆ, ਜੋ ਕੁਝ ਹੋਣਾ ਹੋ ਗਿਆ।
ਉਤਰਿਆ ਹੈ।
ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਆ ਨਾ ਪਿੰਡ, ਉਹਨਾਂ ਨੂੰ ਰਾਸ਼ਨ ਪਾਣੀ, ਤੂੜੀ ਤਾੜੀ ਨਹੀਂ ਹੈਗੀ।
ਕਿੰਨੇ ਡੰਗਰ ਹੈਗੇ? ਮੈਂ ਅੱਜ ਵੈਟਰਨਰੀ ਅਫਸਰ ਵੀ ਨਾਲ ਲੈ ਕੇ ਆਈ ਹਾਂ। ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਥੇ ਨਾ ਲੰਬੜਦਾਰ ਆ, ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ।
ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ, ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਕੋਈ ਨਹੀਂ, we will take.
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ।
ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਪਿੰਡ ਕਿਹਦੇ ਕੋਲ ਹੈ?
ਪਿੰਡ ਜੱਸੜ ਗੋਬੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ।
ਆਪਾਂ ਉੱਥੇ ਪਹੁੰਚਾ ਦਿੰਨੇ ਹਾਂ, ਕੋਈ ਨਹੀਂ।
ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ।
ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ।
ਮੈਡੀਸਨ ਦੀ ਕਿਸੇ ਦੀ ਜ਼ਰੂਰਤ ਨਹੀਂ।
ਰੱਖ ਲਓ ਫਿਰ ਵੀ।
ਰੱਖ ਲਓ।
ਬਾਬਾ ਜੀ, ਰੱਖ ਲਓ।
ਔਰਤਾਂ ਸਾਰੀਆਂ ਪਿੰਡ ਚਲੇ ਗਈਆਂ ਨੇ।
ਬਾਬਾ ਜੀ, ਰੱਖ ਲਓ, ਕਿਸੇ ਨੂੰ ਜ਼ਰੂਰਤ ਪੈ ਜੂਗੀ।
ਹਾਂ।
ਇਹ ਰਹੀ।
ਮੈਡੀਕਲ। ਹੈਲੋ। ਨਾਲੇ ਚੋਰਾਂ ਦਾ ਵੀ
ਇਹਨਾਂ ਦੇ ਘਰੋਂ ਮੇਨ ਖਤਰਾ ਚੋਰਾਂ ਦਾ ਆ।
ਜੀ, ਠੀਕ ਹੋ?
ਧੰਨਵਾਦ ਅਸੀਂ।
ਠੀਕ ਹੈ।
ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਨਹੀਂ, ਨਹੀਂ, ਬਸ ਜੀ।
ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਸਾਡੇ ਮਨ ਦੇ ਵਿੱਚ ਸਰ ਜੀ, ਸਾਡੇ ਮਨ ਦੇ ਵਿੱਚ ਨਾ ਬੇਟਾ ਬੇਟਾ ਜੀ, ਸਾਡੇ ਮਨ ਦੇ ਵਿੱਚ ਬਹੁਤ ਸਤਿਕਾਰ ਹੀ ਤੁਹਾਡਾ ਡੀਸੀ ਸਾਹਿਬ ਦੇ ਦਰਸ਼ਨ।
ਬਲੱਡ ਪ੍ਰੈਸ਼ਰ ਦਾ।
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ, ਡੱਬਾ ਪਿਆ, ਉਹ ਦੇਖੋ ਡੱਬਾ ਤੇ ਦਰਿਆਵਾਂ ਦੇ ਪਿੰਡੇ ਕੋਲ ਡਰਨ ਦੇ ਬੱਚੇ ਸਾਡੇ।
ਉਹਦੇ ਚ ਇੱਕ ਇੱਕ ਫੜਾ ਦੋ ਲਿਫਾਫੇ।
ਅਸੀਂ ਫਾਂਸੀ ਦਾ ਹੜ੍ਹ ਵੇਖਿਆ ਜੀ, ਜੰਨੇ ਵੀ ਵੇਖਿਆ, ਪਰ ਕਦੀ ਤਲਨੇ ਵੀ ਕਦੀ ਕੋਈ ਨਹੀਂ ਆਇਆ।
ਨਹੀਂ, ਨਹੀਂ, ਦੇਖੋ ਐਸਐਸਪੀ
ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡਏ ਆ।
ਬੀਪੀ ਦੀ ਗੋਲੀ ਚਾਹੀਦੀ ਹੈ।